ਮੈਂ ਸੁਖਵੰਤ ਸਿੰਘ ਦੁਬਲੇ, ਕਿਸਾਨ ਸੰਘਰਸ਼ ਬ੍ਰਿਗੇਡ ਕੋਟ ਬੁੱਢਾ ਵਾਈਸ ਪ੍ਰਧਾਨ ਪੰਜਾਬ। ਮੈਂ ਜੋ ਕੱਲ੍ਹ ਦੀ ਵਿਵਾਦਿਤ ਖਬਰ ਚੱਲ ਰਹੀ ਆ, ਜੋ ਏਅਰਪੋਰਟ ਚੰਡੀਗੜ੍ਹ ਦੀ ਆ, ਉਹ ਤੇ ਗੱਲ ਕਰਨਾ ਚਾਹੁੰਦਾ ਵਾਂ। ਜੋ ਉੱਥੇ ਕੱਲ੍ਹ ਹੋਇਆ, ਉਹ ਚੰਗਾ ਆ ਚਾਹੇ ਮਾੜਾ ਆ, ਉਹ ਗੱਲ ਵੱਖਰੀ ਆ, ਪਰ ਉਸ ਤੋਂ ਬਾਅਦ ਕੰਗਨਾ ਰਣੌਤ ਦੀ ਜਿਹੜੀ ਭੈਣ ਆ, ਉਹ ਸਾਨੂੰ ਜਿਹੜੇ ਅੱਤਵਾਦੀ ਦੱਸ ਰਹੀ ਆ ਪੰਜਾਬੀਆਂ ਨੂੰ। ਮੈਂ ਸਰਕਾਰ ਤੋਂ ਮੰਗ ਕਰਦਾ ਵੀ ਇਹੋ ਜਿਹੇ ਲੋਕਾਂ ਨੂੰ ਨੱਥ ਪਾਈ ਜਾਵੇ ਤੇ ਇਹਨਾਂ ਦੇ ਵੀ ਕੇਸ ਚੱਲਣੇ ਚਾਹੀਦੇ ਆ, ਜਿਹੜੇ ਸਾਡੇ ਪੰਜਾਬੀਆਂ ਨੂੰ ਭੜਕਾ ਕੇ ਇਸ ਬੰਨੇ ਲੋਕ ਲੈ ਕੇ ਜਾ ਰਹੇ ਆ। ਕਿਉਂਕਿ ਜੋ ਕੰਗਣਾ ਨਾਲ ਹੋਇਆ, ਉਹਦੀ ਬੋਲੀ ਤੇ ਹੋਇਆ। ਹੁਣ ਉਹਦੀ ਜਿਹੜੀ ਭੈਣ ਆ ਛੋਟੀ, ਉਹ ਵੀ ਸਾਡੇ ਤੇ ਬੜੇ ਤਿੱਖੇ ਬਿਆਨ ਦੇ ਰਹੀ ਆ। ਜੇ ਕੋਈ ਉਸ ਬੀਬੀ ਨੂੰ ਕੋਈ ਪੈਸਾ ਦੇ ਦਿੰਦਾ ਵਾ ਤਾਂ ਕਹਿੰਦੀ ਖਾਲਿਸਤਾਨੀ ਪੈਸਾ ਪਾਉਂਦੇ ਆ। ਜੇ ਕੋਈ ਅਹ, ਗੱਲ ਕਰਦਾ, ਕਹਿੰਦੀ ਇਹ ਪੰਜਾਬ 'ਚ ਅੱਤਵਾਦ ਪੈਦਾ ਹੋ ਗਿਆ। ਪਹਿਲਾਂ ਉਹਨੇ ਬਿਆਨ ਦਿੱਤੇ, ਹੁਣ ਉਹਦੀ ਭੈਣ ਬਿਆਨ ਦੇ ਰਹੀ ਆ। ਮੈਂ ਸਰਕਾਰ ਨੂੰ ਕਹੂੰਗਾ ਵੀ ਇਹੋ ਜਿਹਿਆਂ ਲੋਕਾਂ ਨੂੰ ਨੱਥ ਪਾਈ ਜਾਵੇ, ਇਹਨਾਂ ਦੇ ਪਰਚੇ ਹੋਣੇ ਚਾਹੀਦੇ, ਕੇਸ ਦਰਜ ਹੋਣੇ ਚਾਹੀਦੇ ਆ, ਕਿਉਂਕਿ ਸਾਡੀ ਸਿੱਖ ਕੌਮ ਨੂੰ ਇਹ ਭੜਕਾਉਂਦੇ ਨੇ। ਧੰਨਵਾਦ।